ਦਲੀਪ ਕੌਰ ਦੀ ਯਾਦ 'ਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਜੁੜ ਬੈਠੇ ਰਿਸ਼ਤੇਦਾਰ, ਭੈਣਾਂ ਤੇ ਭਰਾਓ, ਆਓ ਗੱਜ ਕੇ ਫਤਿਹ ਸਾਂਝੀ ਕਰੀਏ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਤਾ ਦਲੀਪ ਕੌਰ ਨੂੰ ਵਿਛੜਿਆਂ ਸਾਡੇ ਕੋਲੋਂ ਤਕਰੀਬਨ ਇੱਕ ਸਾਲ ਹੋ ਗਿਆ। ਮਾਤਾ ਜੀ ਦੀ ਮੈਂ ਗੱਲ ਕਰਾਂ, ਜਿਵੇਂ ਕਿ ਕਿਹਾ ਗਿਆ ਕਿ ਪਰਿਵਾਰ ਵੱਲੋਂ ਮੈਨੂੰ ਹੁਕਮ ਹੋਇਆ। ਵੈਸੇ ਤੇ ਮਾਵਾਂ ਸਾਰੀ ਦੁਨੀਆ ਦੇ ਵਿੱਚ ਬੜੀਆਂ ਮਹਾਨ ਹੁੰਦੀਆਂ ਨੇ। ਅਸੀਂ ਇਤਿਹਾਸ ਪੜ੍ਹਦੇ ਹਾਂ, ਮਾਂ ਦੀ ਬਦੌਲਤ ਆਹ ਜਿਹੜੀ ਦੁਨੀਆ ਹੈ ਇਹ ਵਸੀ ਹੈ, ਇੱਕ ਮਾਤਾ ਸਿਰਜਣਹਾਰ ਹੈ। ਮੈਂ ਬੜਾ ਧਿਆਨ ਮਾਰਦੀ ਹਾਂ, ਤੁਸੀਂ ਵੀ ਰੋਜ਼ ਨਿੱਤ ਵਰਤਾਰਾ ਦੇਖਦੇ ਹਾਂ, ਮਾਂ ਦੀ ਮਮਤਾ ਦਾ ਕੋਈ ਮੁੱਲ ਨਹੀਂ, ਕੋਈ ਮੁਕਾਬਲਾ ਨਹੀਂ ਦੁਨੀਆ ਦੇ ਵਿੱਚ। ਕਿਸੇ ਰਿਸ਼ਤੇ ਦੇ ਵਿੱਚ ਦੇਖ ਲਓ, ਜੋ ਰਿਸ਼ਤਾ ਮਾਂ ਦਾ ਆਪਣੇ ਬੱਚਿਆਂ ਨਾਲ ਉਹ ਕਿਸੇ ਦਾ ਨਹੀਂ। ਕਈ ਵਾਰੀ ਕੁਦਰਤ ਨੂੰ ਵੇਖਦਿਆਂ ਮੈਂ ਭਾਵੁਕ ਹੋ ਜਾਂਦੀ ਹਾਂ। ਇਕੱਲੇ ਇਨਸਾਨ ਨਹੀਂ, ਪਸ਼ੂਆਂ 'ਚ, ਤੁਸੀਂ ਪੰਛੀਆਂ 'ਚ, ਤੁਸੀਂ ਜਾਨਵਰਾਂ 'ਚ ਕਦੇ ਮਾਂ ਨੂੰ ਆਪਣੇ ਬੱਚਿਆਂ ਪ੍ਰਤੀ ਵਿਚਰਦੇ ਦੇਖਿਓ, ਕਿਵੇਂ ਇੱਕ ਛੋਟੀ ਜਿਹੀ ਚੁੰਝ ਦੇ ਨਾਲ ਖਾਣਾ ਬਾਹਰੋਂ ਲਿਆ ਕੇ ਆਪਣੇ ਬੱਚੇ ਦੇ ਪੇਟ 'ਚ ਪਾਉਂਦੀ ਆ। ਕਿਵੇਂ ਇੱਕ ਕੁੱਤੀ ਜਾਂ ਬਿੱਲੀ ਆਪਣੇ ਬੱਚੇ ਨੂੰ ਦੂਜੇ ਤੋਂ ਬਚਾਉਣ ਦੇ ਲਈ ਕੀ ਕੀ ਤਰਲੇ ਲੈਂਦੀ ਹੈ। ਇਹੋ ਜਿਹੀਆਂ ਮਾਵਾਂ ਨੇ। ਕਈ ਵਾਰੀ ਇਤਿਹਾਸ ਪੜ੍ਹਦਿਆਂ, ਜਿੱਦਾਂ ਅੱਜ ਗੁਰਬਾਣੀ ਦਾ ਕੀਰਤਨ ਹੋ ਰਿਹਾ ਸੀ, ਸੁਣਨ ਨੂੰ ਮਿਲਿਆ ਕਿ ਸਭ ਤੋਂ ਵੱਡਾ ਦੁਨੀਆ 'ਚ ਜਿਹੜੀ ਅਸੀਂ ਰੱਬ ਮੰਨਦੇ ਹਾਂ, ਰੱਬ ਨੂੰ ਦੁਨੀਆ ਦੀਆਂ ਇੰਨੀ ਜ਼ਿੰਮੇਵਾਰੀਆਂ ਸੌਂਪ ਦਿੱਤੀਆਂ ਗਈਆਂ ਕਿ ਉਹਦੇ ਕੋਲ ਵਿਹਲ ਹੀ ਨਹੀਂ ਸੀ, ਤੇ ਉਹਨੇ ਰੱਬ ਦਾ ਦੂਜਾ ਨਾਂ ਮਾਂ ਦਾ ਸਿਰਜਿਆ। ਕਿਉਂਕਿ ਜਦੋਂ ਅਸੀਂ ਕਿਸੇ ਦੁਨਿਆਵੀ ਦੁੱਖ ਦੇ ਵਿੱਚ ਵੀ ਵਿਚਰਦੇ ਹਾਂ, ਸਭ ਤੋਂ ਪਹਿਲਾਂ ਸਾਡੇ ਮੂੰਹੋਂ ਰੱਬ ਨਿਕਲਦਾ ਹੈ, ਤੇ ਦੂਜੀ ਵਾਰੀ ਅਸੀਂ ਜੇ ਉਹਦਾ ਦਰਜਾ ਦਿੰਦੇ ਹਾਂ ਤੇ ਮਾਂ ਨੂੰ ਦਰਜਾ ਦਿੰਦੇ ਹਾਂ। ਇੱਥੇ ਕੀਰਤਨ ਹੋ ਰਿਹਾ ਸੀ, ਗੱਲ ਹੋ ਰਹੀ ਸੀ ਕਵੀ ਦੇ ਜ਼ਿਕਰ ਦੇ ਨਾਲ। ਮੈਂ ਸਿਰਫ ਇੱਕ ਕਵੀ ਦਾ ਜ਼ਿਕਰ ਕਰਾਂਗੀ, ਬਹੁਤਿਆਂ ਦਾ ਜ਼ਿਕਰ ਨਹੀਂ ਕਰਾਂਗੀ। ਮਾਂ ਦੀ ਮਹਾਨਤਾ ਨੂੰ ਦੇਖ ਕੇ ਤੇ ਕਈ ਵਾਰ ਸੱਚਮੁੱਚ ਬਹੁਤ ਵਧੀਆ ਲੱਗਦਾ, ਚੰਗਾ ਲੱਗਦਾ। ਸਾਡੇ ਸਾਹਿਤਕਾਰ ਪ੍ਰੋਫੈਸਰ ਮੋਹਨ ਸਿੰਘ, ਉਹਨਾਂ ਨੇ ਲਿਖਿਆ ਸੀ, ਅਹ, ਮੇਰੇ
ਅਗਲੀ।
ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਨਜ਼ਰ ਕਿਧਰੇ ਨਜ਼ਰ ਨਾ ਆਵੇ, ਲੈ ਕੇ ਜਿਸ ਤੋਂ ਛਾਂ ਉਧਾਰੀ ਰੱਬ ਨੇ ਸੁਰਗ ਬਣਾਇਆ। ਬਾਕੀ ਕੁੱਲ ਦੁਨੀਆ ਦੇ ਬੂਟੇ ਜੜ ਸੁੱਕਿਆਂ ਮੁਰਝਾਉਂਦੇ, ਐ ਪਰ ਫੁੱਲਾਂ ਦੇ ਮੁਰਝਾਇਆਂ ਇਹ ਬੂਟਾ ਸੁੱਕ ਜਾਵੇ। ਇਹ ਮਾਂ ਹੈ ਜਿਹੜਾ ਬੂਟਾ ਸੁੱਕਦਾ ਹੈ। ਇਹ ਪਰਿਵਾਰ ਬੜਾ ਖੁਸ਼ਕਿਸਮਤ ਹੈ, ਗੁਰੂ ਦੇ ਲੜ ਲੱਗਿਆ ਹੈ, ਸੰਗਤ ਦੀ ਸੇਵਾ ਕਰਦਾ ਹੈ ਬੜੇ ਰੂਪਾਂ ਦੇ ਵਿੱਚ, ਚਾਹੇ ਵਿਦੇਸ਼ 'ਚ ਬੈਠੇ ਆ, ਚਾਹੇ ਇੱਥੇ ਆਉਂਦੇ ਆ, ਜਦੋਂ ਵੀ ਆਉਂਦੇ ਆ ਸਿੱਖੀ ਦੇ ਲੜ ਲੱਗੇ ਆ, ਪਾਠ ਕਰਾਉਂਦੇ ਆ। ਉਹ ਇਹਨਾਂ ਨੇ ਆਪਣਾ ਪੂਰਾ ਸਰੂਪ ਰੱਖਿਆ ਹੈ। ਮੈਨੂੰ ਮੌਕਾ ਮਿਲਿਆ ਦੋ ਹਜ਼ਾਰ ਉੱਨੀ 'ਚ ਜਦੋਂ ਜਲਿਆਂਵਾਲੇ ਬਾਗ ਦੀ ਗਦਰ ਸੌ ਸਾਲਾ ਸ਼ਤਾਬਦੀ ਸੀ, ਮੈਂ ਇੱਕ ਮਹੀਨਾ ਇਸ ਪਰਿਵਾਰ ਦੇ ਕੋਲ ਜਾ ਕੇ ਘਰ ਰਹੀ ਔਰ ਮੈਂ ਦੇਖਿਆ ਕਿ ਜਿੰਨਾ ਇਹਨਾਂ ਦੇ ਘਰ ਦੇ ਵਿੱਚ ਪਿਆਰ ਹੈ, ਸਾਂਝ ਹੈ, ਦਲੇਰੀ ਹੈ, ਬਹੁਤ ਵਿਰਲੇ ਪਰਿਵਾਰ ਨੇ। ਅੱਜ ਕੱਲ੍ਹ ਇਹੋ ਜਿਹਾ ਵਤੀਰਾ ਪਰਿਵਾਰਾਂ ਦੇ ਵਿੱਚ ਨਹੀਂ ਮਿਲਦਾ। ਮੈਂ ਤੇ ਅੱਜ ਵੀ ਕਵਾਂਗੀ, ਜੇ ਅਸੀਂ ਮਾਤਾ ਜੀ ਨੂੰ ਯਾਦ ਕਰ ਰਹੇ ਹਾਂ, ਮਾਤਾ ਜੀ ਨੂੰ ਸ਼ਰਧਾਂਜਲੀ ਦੇ ਰਹੇ ਹਾਂ, ਤੇ ਉਹਨਾਂ ਦਾ ਇੱਕ ਗੁਣ ਜ਼ਰੂਰ ਧਾਰਨ ਕਰਿਓ ਕਿ ਇਸ ਤਰ੍ਹਾਂ ਦੀ ਨੇੜਤਾ, ਇਸ ਤਰ੍ਹਾਂ ਦੀ ਸਾਂਝ ਉਹ ਜਿਹੜੀ ਆ ਬਣਾ ਕੇ ਰੱਖਿਓ। ਮੈਂ ਉਹਨਾਂ ਕੋਲੋਂ ਉਸ ਸਮੇਂ 'ਚ ਬਹੁਤ ਕੁਝ ਸਿੱਖਿਆ, ਬੜਾ ਕੁਝ ਗ੍ਰਹਿਣ ਕੀਤਾ। ਉਹਦਾ ਜਿਹੜਾ ਸਾਰਾ ਪਰਿਵਾਰ ਆ ਤੁਹਾਡੇ ਕੋਲ ਬੈਠਾ। ਇੱਕ ਗੱਲ ਜਿਹੜੀ ਸੀ, ਮੈਂ ਜੜ ਸੁੱਕੀ ਦੀ ਗੱਲ ਕਰ ਰਹੀ ਸੀ, ਫੁੱਲ ਸੁੱਕਿਆ ਮੁਰਝਾਉਣ ਦੀ ਗੱਲ ਕਰ ਰਹੀ ਸੀ। ਮਾਤਾ ਜੀ ਦਾ ਪਰਿਵਾਰ ਬਹੁਤ ਸੁਖੀ ਪਰਿਵਾਰ ਆ, ਪਰ ਪਿਛਲੇ ਅਰਸੇ 'ਚ ਇਹਨਾਂ ਦੀ ਇੱਕ ਲੜਕੀ ਇਹਨਾਂ ਦੇ ਜੀਂਦਿਆਂ ਜੀ ਇਹਨਾਂ ਕੋਲੋਂ ਵਿਛੜ ਗਈ। ਉਹ ਦੁੱਖ ਮਾਤਾ ਜੀ ਆਪਣੇ ਸੀਨੇ 'ਚ ਲੈ ਕੇ ਗਏ ਨੇ। ਉਹ ਬੜੀ ਦੁਖਦਾਈ ਘਟਨਾ ਸੀ। ਅਸੀਂ ਇੱਕ ਪਰਿਵਾਰਕ ਮੈਂਬਰ ਹਾਂ, ਜਿੱਦਾਂ ਇਕੱਲਾ ਰਤਨਪਾਲ ਪਰਿਵਾਰ ਨਹੀਂ ਹੈਗਾ, ਇਹਨਾਂ ਦਾ ਅਦਾਰਾ ਮੈਂ ਕਹਿੰਦੀ ਬਹੁਤ ਵੱਡਾ ਹੈ। ਅਸੀਂ ਵੀ ਉਸ ਪਰਿਵਾਰ ਦੇ ਮੈਂਬਰ ਹਾਂ। ਤੁਸੀਂ ਵੀ ਇਸੇ ਕਰਕੇ ਆਏ ਆ ਕਿ ਤੁਸੀਂ ਸਾਰੇ ਉਸ ਪਰਿਵਾਰ ਦੇ ਮੈਂਬਰ ਜੇ। ਤੇ ਜਿਸ ਤਰ੍ਹਾਂ ਦਾ ਇਹਨਾਂ ਦਾ ਹੈਗਾ, ਜੇ ਗਿਣਨ ਲੱਗੀਏ, ਮਾਤਾ ਰਤਨਪਾਲ ਕੌਰ ਜੀ ਨੇ ਜਿਸ ਤਰ੍ਹਾਂ ਆਪਣੇ ਬੱਚਿਆਂ ਨੂੰ ਪੜ੍ਹਾਇਆ, ਇਕੱਲੇ ਬੇਟੇ ਨਹੀਂ ਬੇਟੀਆਂ ਨੂੰ ਵੀ ਪੜ੍ਹਾਇਆ, ਉਹਨਾਂ ਨੂੰ ਕੁਝ ਕਰਨ ਦੇ ਕਾਬਲ ਬਣਾਇਆ, ਤੇ ਉਹਦਾ ਸਦਕਾ ਹੀ ਅਸੀਂ ਦੇਖ ਰਹੇ ਹਾਂ। ਜੇ ਉਹ ਵਿਦੇਸ਼ 'ਚ ਬੈਠੇ ਆ ਤੇ ਹਰ ਸਾਲ ਇੱਕ ਸ਼ਹੀਦ ਊਧਮ ਸਿੰਘ ਦੀ ਯਾਦ 'ਚ ਉੱਥੇ ਸਮਾਗਮ ਕਰਾਉਂਦੇ ਆ। ਜਦੋਂ ਪੰਜਾਬ ਆਉਂਦੇ ਆ ਉਦੋਂ ਚਾਹੇ ਸਿਲਾਈ ਸੈਂਟਰ ਹੋਵੇ, ਚਾਹੇ ਉੱਥੇ ਲੜਕੀਆਂ ਦੀ ਵਿੱਦਿਆ ਦਾ ਮਸਲਾ ਹੋਵੇ, ਚਾਹੇ ਅੱਖਾਂ ਦਾ ਆਪਰੇਸ਼ਨ ਹੋਵੇ, ਚਾਹੇ ਉਹ ਲੋੜਵੰਦ ਪਰਿਵਾਰ ਜਿਹੜੇ ਆਪਣੀਆਂ ਬੇਟੀਆਂ ਦਾ ਵਿਆਹ ਨਹੀਂ ਕਰ ਸਕਦੇ, ਉਹਨਾਂ ਦੇ ਵਿਆਹ ਕਰਨ ਦੀ ਸੇਵਾ ਨਿਭਾਉਂਦੇ ਆ। ਇਹ ਇਹੋ ਜਿਹੀ ਨੇਕੀ ਇਹਨਾਂ ਦੇ ਹਿੱਸੇ ਆਈ ਹੈ। ਮੈਨੂੰ ਬਹੁਤ ਸਾਰੇ ਮੈਂਬਰ ਇੱਥੇ ਬੈਠੇ ਨਜ਼ਰ ਆ ਰਹੇ ਆ। ਮੈਂ ਸ਼ਾਇਦ ਸਾਰਿਆਂ ਦਾ ਨਾਂ ਤੇ ਨਾ ਜ਼ਿਕਰ ਕਰਾਂ ਜ਼ਿਕਰ ਕਰ ਸਕਾਂ। ਕੈਨੇਡਾ ਤੋਂ ਸਰਦਾਰ ਦਲੇਰ ਸਿੰਘ ਚੰਦੀ ਜੀ ਆਏ ਆ, ਇਹਨਾਂ ਦੇ ਨਾਲ ਵੀ ਉੱਥੇ ਰਹਿਣ ਦਾ ਸੀ, ਇਸ ਤਰ੍ਹਾਂ ਦੀ ਜ਼ਿੰਮੇਵਾਰੀ ਸੇਵਾ ਨਿਭਾਉਣ ਦਾ ਮੈਂ ਮੌਕਾ ਮਿਲਿਆ। ਸਰਦਾਰ ਭੋਲਾ ਸਿੰਘ ਸੰਗਰਾਮੀ ਜੀ, ਸ਼ਾਇਦ ਮੈਂ ਬਲਵਿੰਦਰ ਵਿੱਕੀ ਨੂੰ ਵੀ ਦੇਖਿਆ ਸੀ। ਮੈਨੂੰ ਬਹੁਤ ਸਾਰੇ ਹੋਰ ਮੇਰੇ ਵੀਰ ਸਾਥੀ ਮਿਲੇ ਆ, ਪਰ ਮੈਂ ਇਸ ਝਮੇਲੇ 'ਚ।
ਨਾ ਪਵਾਂ, ਪਰ ਉਹਨਾਂ ਨੇ ਜਿਸ ਤਰ੍ਹਾਂ ਆਪਣੇ ਬੱਚਿਆਂ ਨੂੰ ਸਿੱਖਿਆ ਦਿੱਤੀ ਹੈ, ਆਪਣੀਆਂ ਧੀਆਂ ਨੂੰ ਸਿੱਖਿਆ ਦਿੱਤੀ ਹੈ ਪ੍ਰੇਮ ਦੇ ਨਾਲ ਰਹਿਣ ਦੀ, ਸਿੱਖੀ ਦੇ ਲੜ ਲੱਗਣ ਦੀ ਤੇ ਮਾਨਵਤਾ ਦੀ ਸੇਵਾ ਕਰਨ ਦੀ, ਮੈਂ ਕਹਿੰਦੀ ਅੱਜ ਸਾਡੀ ਸੱਚੀ ਸ਼ਰਧਾਂਜਲੀ ਮਾਤਾ ਜੀ ਨੂੰ ਇਹੋ ਹੀ ਹੋਏਗੀ ਜੇ ਅਸੀਂ ਉਹਨਾਂ ਦੇ ਇਹਨਾਂ ਗੁਣਾਂ ਚੋਂ ਇੱਕ ਵੀ ਗੁਣ ਜਿਹੜਾ ਨਾ ਗ੍ਰਹਿਣ ਕਰ ਲਈਏ, ਤੇ ਉਹੋ ਹੀ ਅੱਜ ਦਾ ਜਿਹੜਾ ਸਾਡਾ ਉਹਨਾਂ ਲਈ ਸੱਚਾ ਸੁਪਨਾ ਹੋਏਗਾ, ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਏਗੀ। ਇਹੋ ਜਿਹੀ ਮਾਤਾ ਨੂੰ ਮੈਂ ਕੋਟ ਕੋਟ ਪ੍ਰਣਾਮ ਕਰਦੀ ਹਾਂ ਜਿਨ੍ਹਾਂ ਨੇ ਇਹੋ ਜਿਹੇ ਗੁਣ ਦਿੱਤੇ ਆ ਸਾਨੂੰ, ਸਾਨੂੰ ਸਿਖਾਇਆ ਹੈ ਬਹੁਤ ਕੁਝ। ਅੰਤ ਤੇ ਮੈਂ ਪਰਿਵਾਰ ਵੱਲੋਂ ਸਾਰੇ ਆਏ ਜਿੰਨੇ ਇੱਥੇ ਹਾਜ਼ਰੀਨ ਹੈ ਉਹਨਾਂ ਦਾ ਧੰਨਵਾਦ ਕਰਾਂਗੀ। ਵੈਸੇ ਵਿਦਵਾਨ ਕਹਿੰਦੇ ਆ ਕਿ ਖੁਸ਼ੀ ਵੰਡਿਆਂ ਵੱਧਦੀ ਹੈ ਤੇ ਜਦੋਂ ਗਮੀ ਹੋਵੇ ਇਹਨੂੰ ਵੰਡੀਏ ਤੇ ਘਟਦੀ ਆ। ਅੱਜ ਭਾਵੇਂ ਕੁਛ ਵੀ ਆ, ਮਾਤਾ ਜੀ ਬਹੁਤ ਵਧੀਆ ਗਏ ਆ, ਉਸ ਜਾਣ ਦਾ ਗਮ ਨਹੀਂ ਕਿਉਂਕਿ ਉਮਰ ਭੋਗ ਕੇ ਗਏ ਆ, ਚੰਗੇ ਕੰਮ ਕਰਕੇ ਗਏ ਆ, ਪਰ ਮਾਂ ਤੇ ਮਾਂ ਨਾ, ਮਾਂ ਨੂੰ ਤੇ ਅਸੀਂ ਆਪਣੇ ਆਖਰੀ ਸਾਹਾਂ ਤੱਕ ਭਾਵੇਂ ਅਸੀਂ ਵੀ ਬਜ਼ੁਰਗ ਹੋ ਜਾਈਏ ਤੇ ਇੱਕ ਵਾਰੀ ਮਾਂ ਦਾ ਨਾਮ ਜ਼ਰੂਰ ਲੈਂਦੇ ਆ। ਮਾਂ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਇਸ ਕਰਕੇ ਮਾਂ ਦਾ ਜਿਹੜਾ ਰਿਸ਼ਤਾ ਹੈ ਉਹ ਬੜਾ ਹੀ ਪਵਿੱਤਰ ਪਾਕ ਰਿਸ਼ਤਾ ਹੈ। ਤੇ ਅੱਜ ਮਾਤਾ ਜੀ ਦਾ ਤੁਸੀਂ ਸਾਰੇ ਹੀ ਦੁੱਖ ਸਾਂਝਾ ਕਰਨ ਲਈ ਇੱਥੇ ਇਕੱਤਰ ਹੋਏ ਆ। ਪਰਿਵਾਰ ਵੱਲੋਂ ਸਾਰਿਆਂ ਦਾ ਇੱਥੇ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸੁਣਿਆ ਡਾਕਟਰ ਰਘਵੀਰ ਕੌਰ ਨੂੰ ਜੋ ਜਲੰਧਰ ਤੋਂ ਆਏ। ਅਸੀਂ ਇਹ ਪਿੰਡ ਕਾਲਾ ਸੰਘਿਆਂ ਦੇ ਵਿੱਚ ਜਿਹੜਾ ਸਮਾਗਮ ਸੀਗਾ ਰਤਨਪਾਲ ਪਰਿਵਾਰ ਦੇ ਵਿੱਚ ਮਾਤਾ ਦਲੀਪ ਕੌਰ ਦੀ ਯਾਦ 'ਚ ਇਹ ਜਿਹੜਾ ਅੱਜ ਦਾ ਭੋਗ ਸਮਾਗਮ ਸੀਗਾ ਰੱਖਿਆ ਹੋਇਆ। ਹੁਣ ਇਹ ਲੰਗਰ ਦਾ ਜਿਹੜਾ ਲੰਗਰ ਪਾਣੀ 'ਚ ਜਿਹੜੀਆਂ ਸੰਗਤਾਂ ਆਈਆਂ ਨੇ, ਲੰਗਰ ਪਾਣੀ ਚੱਲ ਰਿਹਾ ਤੇ ਉਹਦੇ ਭਾਵੁਕ ਪਲ ਤੇ ਇੱਥੇ ਇਹ ਸੰਗਤਾਂ ਲੰਗਰ ਛਕ ਰਹੀਆਂ ਨੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।